ਇਹ ਉਚਾਰਨ ਜੋ ਤੁਸੀਂ ਪਿਆਰ ਲਿਆ ਹੋ ਪਰ ਆਪ ਕੰਗਨਾਰ ਨਾਥ ਦੇ ਥੱਪੜ ਵਾਲੇ ਸੀਨ ਤੋਂ ਬਾਅਦ ਹੁਣ ਕਾਂਸਟੇਬਲ ਕੁਲਵਿੰਦਰ ਕੌਰ ਦੀ ਪਹਿਲੀ ਸੀਸੀਟੀਵੀ ਸਾਹਮਣੇ ਆਈ ਹੈ ਜਿੱਥੇ ਉਹ ਕਹਿੰਦੀ ਹੋਈ ਦਿਖਾਈ ਦੇ ਰਹੀ ਹੈ ਕਿ ਉਸਨੇ ਕੰਗਨਾਰ ਨਾਥ ਨੂੰ ਉਸ ਦੀ ਔਕਾਤ ਇਸ ਲਈ ਦਿਖਾਈ ਕਿ ਜਦ ਕੰਗਨਾਰ ਨਾਥ ਫਾਰਮਰ ਪ੍ਰੋਟੈਸਟ ਬਾਰੇ ਬਿਆਨ ਦੇ ਰਹੀ ਸੀ ਕਿ ਬੀਬੀਆਂ ਇੱਥੇ 100-100 ਰੁਪਏ ਲੈ ਕੇ ਬੈਠੀਆਂ ਨੇ ਤਾਂ ਉਸ ਵਕਤ ਉਸ ਦੀ ਮਾਂ ਵੀ ਉਸ ਟਰਨੇ ਵਿੱਚ ਬੈਠੀ ਸੀ ਜਿਸ ਦੇ ਕਰਕੇ ਉਸ ਨੂੰ ਆਪਣੇ ਆਪ ਤੇ ਕਾਬੂ ਨਹੀਂ ਰਹਾ ਅਤੇ ਉਸਨੇ ਕੰਗਨਰ ਨੌਦ ਦੇ ਫੇਸ ਤੇ ਹਿੱਟ ਕਰ ਦਿੱਤਾ ਹੋਰ ਕੀ ਕਹਿਣਾ ਹੈ ਭੈਣ ਕੁਲਵਿੰਦਰ ਕੌਰ ਦਾ ਆਓ ਤੁਹਾਨੂੰ ਲੈ ਚਲਦੇ ਹਾਂ ਵੀਡੀਓ ਵੱਲ ਆਈ ਐਮ ਸੇਫ ਬਟ ਮਾਈ ਕਨਸਰਨ ਇਜ਼ कि जो आतंकवाद और उग्रवाद पंजाब में बढ़ रहा है हाउ डू वी हैंडल दैट थैंक यू